ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਦੀ ROYAL COLLECTION GURDASPUR ਤੇ। End of season sale ਦਾ Day four ਹੈ ਅੱਜ ਦਾ, ਤੇ ਇਸ ਦੇ ਵਿੱਚ ਵੀ ਤੁਹਾਨੂੰ ਗਰਮ ਸਟੱਫ ਦੇ ਵਿੱਚ ਹੀ ਸੂਟ ਦੇਵਾਂਗੇ। ਇੱਕਦਮ ਵਧੀਆ ਰੇਂਜ ਲੈ ਕੇ ਆਏ ਹਾਂ, ਬਹੁਤ ਹੀ discount ਦੇ ਵਿੱਚ ਇਹ ਸੂਟ ਮਿਲਣਗੇ। ਸਭ ਤੋਂ ਪਹਿਲਾਂ ਰੈੱਡ ਕਲਰ ਦਾ ਸੂਟ ਹੈ, ਐਮਬ੍ਰੋਇਡਰੀ ਵਾਲਾ ਇਹ ਸੂਟ ਹੋਏਗਾ। ਸ਼ਰਟ ਐਮਬ੍ਰੋਇਡਰੀ ਵਾਲੀ ਹੈ, ਨੈਕ ਲਾਈਨ ਬਹੁਤ ਸੋਹਣੀ ਬਣੀ ਹੈ, ਨਾਲ ਇੱਕ ਫਲਾਵਰ ਦੀ ਆਉਂਦੀ ਹੈ ਐਮਬ੍ਰੋਇਡਰੀ, ਤੇ ਜਿਹੜਾ ਬਾਰਡਰ ਆ ਉਹ ਵੀ ਬਹੁਤ ਸੋਹਣਾ ਬਣਿਆ ਆ। ਠੀਕ ਹੈ ਜੀ, ਲਾਈਨਸ ਆਉਂਦੀਆਂ ਨੇ ਐਮਬ੍ਰੋਇਡਰੀ ਦੀਆਂ, ਨਾਲ ਫਲਾਵਰਸ ਦੀ ਜਿਹੜੀ ਆਊਟਲਾਈਨਿੰਗ ਹੋਈ ਹੈ। ਬਹੁਤ ਹੀ ਸੋਹਣਾ ਸੂਟ ਇਹ ਵਾਲਾ। ਨਾਲ ਇਸ ਦੇ ਬਾਟਮ ਜਿਹੜਾ ਆ ਉਹ ਆਏਗਾ ਪ੍ਰਿੰਟਡ, ਠੀਕ ਹੈ, ਵੱਡੇ ਪ੍ਰਿੰਟ ਦਾ ਬਾਰਡਰ ਆਏਗਾ, ਬਹੁਤ ਹੀ ਸੋਹਣਾ, ਮਤਲਬ ਇੱਕਦਮ ਜਿਓਮੈਟਰੀਕਲ ਜਿਹਾ ਪ੍ਰਿੰਟ ਬਾਟਮ ਦਾ, ਬਹੁਤ ਹੀ ਸੋਹਣਾ ਬਾਟਮ ਆ। ਤੇ ਦੁਪੱਟਾ ਤੁਸੀਂ ਵੇਖੋ, ਪਿਓਰ ਦਾ ਦੁਪੱਟਾ ਹੋਏਗਾ ਤੇ ਫੋਰ ਸਾਈਡਡ ਜਿਹੜੀ ਆ ਉਹ ਵੇਲਸ ਦੀ ਪ੍ਰਿੰਟਿੰਗ ਆਉਂਦੀ ਹੈ ਤੇ ਸੈਂਟਰ ਵਿੱਚ ਡਾਟਸ ਦੀ ਪ੍ਰਿੰਟਿੰਗ ਆਉਂਦੀ ਹੈ। ਰੈੱਡ ਤੇ ਬਲੈਕ ਦਾ ਕੰਬੀਨੇਸ਼ਨ ਪਹਿਲੇ ਸੂਟ ਦਾ, ਜਿਹੜਾ ਕਿ ਸਾਰਿਆਂ ਦਾ ਹੀ ਤਕਰੀਬਨ ਫੇਵਰੇਟ ਹੁੰਦਾ ਹੈ। ਰੈੱਡ ਬਲੈਕ ਕੰਬੀਨੇਸ਼ਨ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਆ। ਅਗਲਾ ਜਿਹੜਾ ਕਲਰ ਆ ਬਹੁਤ ਹੀ ਪਿਆਰਾ, ਦੇਖੋ ਤੁਸੀਂ, ਫਰੋਜੀ ਡਾਰਕ ਆ ਕਲਰ, ਫਰੋਜੀ ਡਾਰਕ ਕਲਰ ਦਾ ਬਹੁਤ ਹੀ ਸੋਹਣਾ ਸੂਟ। ਇਸ ਦੇ ਨਾਲ ਵੀ ਬਲੈਕ ਦਾ ਕੰਬੀਨੇਸ਼ਨ ਆਏਗਾ ਤੇ ਪ੍ਰਿੰਟਿੰਗ ਜਿਹੜੀ ਆ ਉਹ ਸਾਰਿਆਂ ਦੀ ਸੇਮ ਆਏਗੀ, ਐਮਬ੍ਰੋਇਡਰੀ ਸੇਮ ਆਏਗੀ। ਕਲਰ ਤੁਸੀਂ ਇਹਨਾਂ ਦੇ ਵਿੱਚੋਂ ਚੂਜ਼ ਕਰ ਲਓ, ਜਿਹੜਾ ਵੀ ਤੁਹਾਨੂੰ ਇਹਨਾਂ ਵਿੱਚੋਂ ਕਲਰ ਤੇ ਸੂਟ ਪਸੰਦ ਆਉਂਦਾ ਹੈ, ਤੁਸੀਂ ਸਾਡੇ WhatsApp number ਤੇ ਜਿਹੜੀ ਆ ਉਹ ਪਿਕ ਸੈਂਡ ਕਰਨੀ ਹੈ, ਨਾਲ ਹੀ ਕਰਨਾ ਇਸ ਦਾ ਰੇਟ ਸੈਂਡ। ਠੀਕ ਹੈ ਜੀ, ਇਹਨਾਂ ਸੂਟਾਂ ਦਾ ਰੇਟ ਆ ਉਹ ਹੋਏਗਾ ਸਿਰਫ ਨੌ ਸੌ ਪਚਾਨਵੇਂ, ਸਿਰਫ ਨੌ ਸੌ ਪਚਾਨਵੇਂ ਦੇ ਤੁਹਾਨੂੰ ਸੂਟ ਮਿਲਦੇ ਪਏ ਆ। ਬਾਅਦ ਵਿੱਚ ਜਿਹੜੀ ਆ ਇਹ ਵਾਲੀ ਰੇਂਜ ਨਹੀਂ ਮਿਲਣੀ ਹੈਗੀ, ਕਿਉਂਕਿ ਅਸੀਂ ਇਕੱਤੀ ਦਸੰਬਰ ਤੱਕ ਹੀ ਇਹ ਵਾਲੀ ਸੇਲ ਲਗਾਉਣੀ ਆ। ਉਸ ਤੋਂ ਬਾਅਦ ਵਿੱਚ ਇਹਨਾਂ ਦੇ ਰੇਟ ਜਿਹੜੇ ਆ ਉਹ ਚਾਰ ਪੰਜ ਸੌ ਰੁਪਇਆ ਉੱਪਰ ਹੋ ਜਾਣੇ ਆ। ਠੀਕ ਹੈ ਜੀ, ਤੁਹਾਨੂੰ ਵੀ ਪਤਾ ਆ ਇਹ ਵਾਲੇ ਸੂਟ ਜਿਹੜੇ ਆ ਉਹ ਪੰਦਰਾਂ ਸੋਲਾਂ ਸੌ ਤੋਂ ਉੱਪਰ ਹੀ ਮਿਲਦੇ ਆ। ਨਾਲ ਦੁਪੱਟਾ ਬਹੁਤ ਸੋਹਣਾ ਮਿਲਦਾ ਪਿਆ, ਜਿਹੜਾ ਬਾਟਮ ਆ ਉਹ ਵੀ ਬਹੁਤ ਸੋਹਣਾ ਜਿਹੜਾ ਜਿਓਮੈਟਰੀਕਲ ਪ੍ਰਿੰਟ ਦੇ ਵਿੱਚ ਮਿਲਦਾ ਪਿਆ ਆ, ਤੇ ਸ਼ਰਟ ਦਾ ਜਿਹੜਾ ਵਾ ਡਾਟਸ ਵਾਲੀ ਪ੍ਰਿੰਟਿੰਗ ਹੋਈ ਆ ਤੇ ਨਾਲ ਆਏਗੀ ਐਮਬ੍ਰੋਇਡਰੀ। ਬਹੁਤ ਹੀ ਸੋਹਣੇ ਸੂਟ ਇੱਕਦਮ ਜੈਨੂਅਨ ਰੇਂਜ ਦੇ ਵਿੱਚ ਲੈ ਕੇ ਆਏ ਆ। ਸਾਡਾ ਨੰਬਰ ਹੈ seven eight one four three five two eight two two। ਠੀਕ ਹੈ ਜੀ, ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਹੈ, ਨਾਲ ਹੀ ਰੇਟ ਸੈਂਡ ਕਰਨਾ ਹੈ ਤੇ ਆਪਣਾ ਆਰਡਰ ਕਨਫਰਮ ਕਰ ਲੈਣਾ ਹੈ। ਪਹਿਲੇ ਤੁਹਾਨੂੰ ਪੇਮੈਂਟ ਕਰਨੀ ਪਏਗੀ ਤੇ ਉਸ ਤੋਂ ਬਾਅਦ ਵਿੱਚ ਹੀ ਤੁਹਾਡਾ ਆਰਡਰ ਜਿਹੜਾ ਕਨਫਰਮ ਹੋਏਗਾ। ਪੇਮੈਂਟ ਦਾ ਮੋਡ ਜਿਹੜਾ ਉਹ C O D ਨਹੀਂ ਹੋਏਗਾ, ਪੇਮੈਂਟ ਤੁਹਾਨੂੰ ਆਨਲਾਈਨ ਕਰਨੀ ਪਏਗੀ, Google Pay, Paytm ਜੋ ਵੀ ਤੁਸੀਂ ਯੂਜ਼ ਕਰਦੇ ਜੇ। ਪੇਮੈਂਟ ਪਹਿਲੇ ਹੋਵੇਗੀ ਤੇ ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਫਿਰ ਤੁਸੀਂ ਸਹੀ ਐਡਰੈਸ ਜਿਹੜਾ ਵਾ ਉਹ ਸਾਨੂੰ ਸੈਂਡ ਕਰਨਾ ਹੈ, ਪਿੰਨ ਕੋਡ ਦਾ ਪੂਰਾ ਧਿਆਨ ਰੱਖਣਾ ਹੈ। ਅਗਲਾ ਬਹੁਤ ਹੀ ਸੋਹਣਾ ਕਲਰ, ਪਿੰਕਿਸ਼ ਅਨੀਅਨ ਜਿਹੀ ਸ਼ੇਡ ਆ, ਬਹੁਤ ਹੀ ਪਿਆਰਾ ਸੂਟ ਹੈ ਇਹ ਵੀ। ਕਲਰ ਬਹੁਤ ਸੋਹਣੇ ਆ, ਇੱਕਦਮ ਜਿਹੜੇ ਲੇਟੈਸਟ ਕਲਰ ਲੈ ਕੇ ਆਏ ਆ ਜਿਹੜੇ ਕਿ ਟ੍ਰੈਂਡਿੰਗ ਦੇ ਵਿੱਚ ਨੇ। ਤੇ ਨਾਲ ਇਸ ਦੇ ਜਿਹੜੀ ਆ ਬਹੁਤ ਹੀ ਪਿਆਰੀ ਬਾਟਮ ਆਏਗੀ। ਪ੍ਰਿੰਟਿੰਗ ਜਿਹੜੀ ਆ ਉਹ ਬਹੁਤ ਹੀ ਸੋਹਣੀ ਆ ਬਾਟਮ ਦੀ, ਜਿਸ ਤਰ੍ਹਾਂ ਕਿ ਹੁਣ ਚੱਲਦੀਆਂ ਪਈਆਂ ਕਿ ਪ੍ਰਿੰਟਡ ਬਾਟਮਸ ਜਿਹੜੀਆਂ ਉਹ ਟ੍ਰੈਂਡਿੰਗ ਦੇ ਵਿੱਚ ਨੇ, ਤੇ ਨਾਲ ਦੁਪੱਟਾ ਆਏਗਾ ਪ੍ਰਿੰਟਡ। ਠੀਕ ਹੈ ਜੀ, ਬਹੁਤ ਹੀ ਸੋਹਣਾ ਸੂਟ ਤੇ ਰੇਂਜ ਸਿਰਫ ਨੌ ਸੌ ਪਚਾਨਵੇਂ। ਕਲਰ ਸਾਰੇ ਬਹੁਤ ਸੋਹਣੇ ਸੀਗੇ, ਜਿਸ ਤਰ੍ਹਾਂ ਕਿ ਰੈੱਡ ਕਲਰ ਸੀਗਾ, ਫਰੋਜੀ ਕਲਰ ਸੀਗਾ ਤੇ ਇਹ ਜਿਹੜਾ ਆ ਉਹ ਆ ਪਿੰਕਿਸ਼ ਅਨੀਅਨ ਪਿੰਕਿਸ਼ ਸ਼ੇਡ, ਬਹੁਤ ਹੀ ਸੋਹਣਾ ਸੂਟ।
ਸਾਡੇ ਤੋਂ ਪਲੇਨ ਪਸ਼ਮੀਨਾ ਵੀ ਤੁਸੀਂ ਲੈ ਸਕਦੇ ਜੇ, ਉਹਦੀਆਂ ਵੀ ਕਾਫੀਆਂ ਵੀਡੀਓਜ਼ ਆਈਆਂ ਹੈ। ਜਿਹੜਾ ਤੁਹਾਨੂੰ ਕੋਈ ਕਲਰ ਤੁਹਾਡੀ ਖੁਦ ਦੀ ਡਿਮਾਂਡ ਹੋਵੇ, ਉਹ ਵੀ ਤੁਸੀਂ ਕਲਰ ਚੂਜ਼ ਕਰਾ ਕੇ ਸਾਡੇ ਤੋਂ ਜਿਹੜੇ ਉਹ ਗਰਮ ਸਟੱਫ ਦੇ ਵਿੱਚ ਸੂਟ ਜਿਹੜੇ ਉਹ ਕਢਵਾ ਵੀ ਸਕਦੇ ਜੇ। ਠੀਕ ਹੈ ਜੀ, ਐਮਬ੍ਰੋਇਡਰੀ ਵੀ ਅਸੀਂ ਕਰਕੇ ਦੇਵਾਂਗੇ, ਜਾਂ ਪਾਰਟੀ ਵੇਅਰ ਸੂਟ, ਜਿਸ ਤਰ੍ਹਾਂ ਕਿ ਹੁਣ ਹੈਂਡ ਵਰਕ ਦਾ ਬਹੁਤ ਟ੍ਰੈਂਡ ਚੱਲਦਾ ਪਿਆ ਆ, ਤੁਸੀਂ ਉਹ ਵੀ ਸਾਡੇ ਤੋਂ ਬਣਵਾ ਸਕਦੇ ਜੇ। ਠੀਕ ਹੈ ਜੀ, ਅਗਲਾ ਜਿਹੜਾ ਸੂਟ ਆ ਬਹੁਤ ਹੀ ਸੋਹਣਾ, ਇਹ ਵੀ ਐਮਬ੍ਰੋਇਡਰੀ ਵਾਲੇ ਸੂਟ ਹੀ ਹੋਣਗੇ। ਬਹੁਤ ਹੀ ਪਿਆਰੇ, ਬਾਰਡਰ ਜਿਹੜਾ ਇੱਕਦਮ ਹੈਵੀ ਬਣਿਆ ਹੋਏਗਾ, ਲਾਈਨਸ ਵਾਲੀ ਜਿਹੜੀ ਹੈ ਪ੍ਰਿੰਟਿੰਗ ਹੋਏਗੀ, ਨਾਲ ਬਾਟਮ ਆਏਗਾ ਪਲੇਨ, ਨਾਲ ਇਹ ਹੋਣਗੇ ਸ਼ਾਲ ਵਾਲੇ ਸੂਟ। ਠੀਕ ਹੈ ਜੀ, ਕਲਰ ਬਹੁਤ ਪਿਆਰੇ ਆ, ਜਿਸ ਤਰ੍ਹਾਂ ਕਿ ਉਹ ਰੈੱਡ ਬਲੂ ਕਲਰ ਸੀਗੇ, ਇਹਨਾਂ ਦੇ ਕਲਰ ਥੋੜੇ ਨਿਊਡ ਸ਼ੇਡਸ ਵਾਲੇ ਹੋਣਗੇ। ਅਸੀਂ ਹਰ ਇੱਕ ਏਜ ਗਰੁੱਪ ਦਾ ਜਿਹੜਾ ਉਹ ਧਿਆਨ ਰੱਖਦੇ ਆ ਤੇ ਤਾਂ ਹੀ ਜਿਹੜੇ ਆ ਹਰ ਇੱਕ ਤਰ੍ਹਾਂ ਦੇ ਜਿਹੜੇ ਅਸੀਂ ਕਲਰ ਚਾਰਟ ਲੈ ਕੇ ਆਉਂਦੇ ਆ। ਪਹਿਲਾ ਕਲਰ ਬਹੁਤ ਹੀ ਸੋਹਣਾ ਗ੍ਰੇ ਟੋਨ ਦੇ ਵਿੱਚ ਆ, ਨਾਲ ਹੀ ਹੋਈ ਆ ਇਸ ਦੀ ਲਾਈਨਸ ਵਾਲੀ ਪ੍ਰਿੰਟਿੰਗ, ਪ੍ਰਿੰਟਿੰਗ ਦੇ ਵਿੱਚ ਵੀ ਫਲਾਵਰਸ ਦੀ ਪ੍ਰਿੰਟਿੰਗ ਆਉਂਦੀ ਆ ਤੇ ਮੋਰ ਪੰਖੀਆ ਡਾਰਕ ਇਹਦਾ ਆਏਗਾ ਬਾਟਮ। ਠੀਕ ਹੈ ਜੀ, ਬਾਰਡਰ ਦੇ ਨਾਲ ਦਾ ਹੀ ਇਸ ਦਾ ਬਾਟਮ ਆਏਗਾ, ਨਾਲ ਆਏਗਾ ਉਵੇਂ ਦਾ ਹੀ ਸ਼ਾਲ। ਠੀਕ ਹੈ ਜੀ, ਦੇਖੋ ਤੁਸੀਂ ਬਾਰਡਰ ਜਿਹੜਾ ਇੱਕਦਮ ਹੈਵੀ ਬਣਿਆ ਆ, ਉਸ ਦੇ ਉੱਪਰ ਆਏਗੀ ਐਮਬ੍ਰੋਇਡਰੀ ਤੇ ਇਹ ਜਿਹੜੇ ਆ ਉਹ ਸ਼ਾਲ ਵਾਲੇ ਸੂਟ ਹੋਣਗੇ। ਸਟਾਲ ਟਾਈਪ ਜਿਹੜਾ ਇਹ ਹੋਏਗਾ, ਜ਼ਿਆਦੀ ਇਹਦੀ ਬ੍ਰੈਥ ਨਹੀਂ ਹੋਏਗੀ, ਬਹੁਤ ਘੱਟ ਵੀ ਨਹੀਂ ਹੋਏਗੀ, ਨਾਰਮਲ ਸਾਈਜ਼ ਹੋਏਗਾ। ਲੈਂਥ ਅਸੀਂ ਪੂਰੀ ਦਵਾਂਗੇ ਇਸ ਦੇ ਵਿੱਚ, ਇਹ ਕੋਈ ਟੈਨਸ਼ਨ ਨਹੀਂ ਹੈ। ਤੇ ਅਗਲਾ ਜਿਹੜਾ ਕਲਰ ਆ ਉਹ ਪਿੰਕ ਅਨੀਅਨ ਸ਼ੇਡ, ਬਹੁਤ ਹੀ ਸੋਹਣਾ, ਥੋੜਾ ਜਿਹਾ ਡਾਰਕ ਲਾਈਟ ਦਾ ਕੰਬੀਨੇਸ਼ਨ ਹੈ, ਲਾਈਨਸ ਵਾਲੀ ਪ੍ਰਿੰਟਿੰਗ ਆਉਂਦੀ ਆ, ਨਾਲ ਆਏਗੀ ਇਸ ਦੇ ਬਾਰਡਰ ਦੀ ਐਮਬ੍ਰੋਇਡਰੀ। ਤੁਸੀਂ ਲੁੱਕ ਚੈੱਕ ਕਰੋ ਸਾਰੇ ਸੂਟ ਦੀ, ਬਹੁਤ ਹੀ ਸੋਹਣਾ ਸੂਟ। ਠੀਕ ਹੈ ਜੀ, ਐਮਬ੍ਰੋਇਡਰੀ ਜਿਹੜੀ ਆ ਇੱਕਦਮ ਵਧੀਆ ਮਿੱਡੀ ਮਿੱਡੀ ਐਮਬ੍ਰੋਇਡਰੀ ਆ, ਬਹੁਤ ਹੀ ਸੋਹਣਾ ਮਸ਼ੀਨ ਵਰਕ ਹੋਇਆ ਆ। ਪਲੇਨ ਆਏਗਾ ਇਸ ਦਾ ਬਾਟਮ ਤੇ ਨਾਲ ਆਏਗਾ ਇਸ ਦਾ ਸਟਾਲ ਸ਼ਾਲ ਆਏਗਾ ਬਹੁਤ ਹੀ ਸੋਹਣਾ ਲਾਈਨਸ ਵਾਲੀ ਪ੍ਰਿੰਟਿੰਗ ਦਾ, ਬਾਰਡਰ ਲਾਈਨ ਫੋਰ ਸਾਈਡਡ ਬਣੀ ਹੋਈ ਆ ਤੇ ਵਿੱਚ ਸੈਂਟਰ ਦੇ ਵਿੱਚ ਜਿਹੜੀਆਂ ਉਹ ਲਾਈਨਸ ਦਾ ਕੰਬੀਨੇਸ਼ਨ, ਲਾਈਟ ਡਾਰਕ ਦੇ ਕੰਬੀਨੇਸ਼ਨ ਦਾ ਆਏਗਾ ਸ਼ਾਲ। ਠੀਕ ਹੈ ਜੀ, ਦੇਖੋ ਤੁਸੀਂ ਸੂਟ ਦੀ ਲੁੱਕ। ਤੇ ਇਹ ਵਾਲੇ ਸੂਟਾਂ ਦਾ ਜਿਹੜਾ ਰੇਟ ਹੈ ਸਿਰਫ ਹੋਏਗਾ ਗਿਆਰਾਂ ਸੌ ਪਚਾਨਵੇਂ। ਠੀਕ ਹੈ ਜੀ, ਕਿਉਂਕਿ ਇਸ ਦੀ ਐਮਬ੍ਰੋਇਡਰੀ ਜਿਹੜੀ ਉਹ ਬਹੁਤ ਹੀ ਸੋਹਣੀ, ਸਾਰੇ ਹੀ ਸੂਟ ਦੀ ਗੈਟਅਪ ਲੈ ਆਉਂਦੀ ਹੈ, ਇੱਕਦਮ ਪਾਰਟੀ ਵੇਅਰ ਸੂਟ ਜਿਹੜੇ ਇਹ ਬਣ ਕੇ ਤਿਆਰ ਹੁੰਦੇ ਨੇ। ਠੀਕ ਹੈ, ਆਮ ਫੰਕਸ਼ਨ ਤੇ ਜਦੋਂ ਅਸੀਂ ਜਾਣਾ ਹੋਵੇ, ਕਿਸੇ ਦੇ ਘਰ ਜਾਣਾ ਹੋਵੇ ਤਾਂ ਬਹੁਤ ਹੀ ਵਧੀਆ ਇਹ ਸੂਟ ਬਣ ਕੇ ਤਿਆਰ ਹੁੰਦੇ ਆ। ਅਗਲਾ ਕਲਰ ਜਿਹੜਾ ਉਹ ਵੀ ਬਹੁਤ ਹੀ ਸੋਹਣਾ ਵਾ, ਮਹਿੰਦੀਆ ਸ਼ੇਡ ਦੇ ਵਿੱਚ ਇਸ ਦਾ ਬਾਟਮ ਆਏਗਾ ਤੇ ਨਾਲ ਹੀ ਆਏਗਾ ਮਹਿੰਦੀਆ ਸ਼ੇਡ ਦੇ ਵਿੱਚ ਇਸ ਦਾ ਸ਼ਾਲ। ਸਾਰੇ ਹੀ ਕਲਰ ਇੱਕ ਤੋਂ ਇੱਕ ਵੱਧ ਸੋਹਣੇ ਆ। ਜਿਹੜਾ ਵੀ ਤੁਹਾਨੂੰ ਇਹਨਾਂ ਵਿੱਚੋਂ ਕਲਰ ਸੂਟ ਪਸੰਦ ਆਉਂਦਾ ਹੈ, ਤੁਸੀਂ ਆਰਡਰ ਪਲੇਸ ਕਰ ਸਕਦੇ ਜੀ। ਦੇਖੋ ਤੁਸੀਂ ਲੁੱਕ ਸਾਰੇ ਸੂਟ ਦੀ। ਠੀਕ ਹੈ ਜੀ, ਹੋਰ ਵੀ ਇਸ ਤਰ੍ਹਾਂ ਦੀਆਂ ਕਾਫੀ ਵੀਡੀਓਜ਼ ਆਉਂਦੀਆਂ ਰਹਿਣਗੀਆਂ। ਇਸ ਹਫਤਾ ਜਿਹੜੀ ਆ ਤੁਹਾਨੂੰ ਇੱਕ ਧਮਾਕਾ ਸੇਲ ਦਿੱਤੀ ਹੋਈ ਹੈ, ਤੁਸੀਂ ਇਸ ਦਾ ਵੱਧ ਤੋਂ ਵੱਧ ਲਾਭ ਉਠਾਓ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਪਿਆਰੇ ਪਿਆਰੇ ਕਮੈਂਟ ਜਿਹੜੇ ਸਾਨੂੰ ਭੇਜਿਆ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।